ਤੇ ਚੱਲ ਉੱਠ ਹੁਣ ਚੱਲੀਏ ਗਾਂਹ।
ਬੜਾ ਔਖਾ ਹੋਣ ਡਿਆ ਵਾ, ਕੀ ਆ?
ਓਏ ਔਖਾ ਨਹੀਂ ਹੁੰਦਾ, ਮੈਂ ਕੰਮ ਧੰਦਾ ਕਰਨਾ, ਮੁੜ ਕੇ ਆਣ ਕੇ ਧਾਰਾਂ ਵੀ ਕੱਢਣੀਆਂ ਸ਼ਾਮਾਂ ਨੂੰ।
ਟੌਪਸ ਹੀ ਬਣਾਤੇ ਆ, ਕਿੱਡਾ ਮੈਨੂੰ ਕੈਂਠਾ ਬਣਾ ਕੇ ਦੇਤਾ, ਉਹ ਵੀ ਉਹਦੇ ਲਵਾ ਕੇ ਪੁਰਾਣੇ ਹੀ ਦਿੱਤੇ ਆ ਨਾ, ਤੇ ਕਿੱਡਾ ਔਖਾ ਹੋਣ ਡਿਆ ਵੀ ਚੱਲ ਤੈਨੂੰ ਛੱਡ ਆਵਾਂ।
ਓਏ ਓਹੋ, ਪਹਿਲਾਂ ਟੌਪਸ ਕਹਿਣ ਡਈ, ਜੇ ਹੁਣ ਬਣਾਤੇ ਆ ਤੇ ਤਾਂ ਵੀ ਔਖੀ ਏ ਦੱਸ। ਭੈਣ ਚੱਲ ਗਾਂਹ ਚੱਲੀਏ, ਮੈਂ ਮੁੜ ਕੇ ਮੁੜਨਾ ਵੀ ਆ ਕਿ ਰਹਿਣਾ ਵਾ?
ਵੇ ਚੱਲ ਵੀ ਜਾਨੇ ਆ, ਪਹਿਲਾਂ ਮੈਨੂੰ ਇਹ ਦੱਸ ਵੀ ਸੂਟ ਤੇ ਤੂੰ ਮੈਨੂੰ ਦਿੱਤਾ ਬਣਾ ਉੱਥੇ।
ਆਹੋ।
ਤੇ ਟੌਪਸਾਂ ਦਾ ਤੇ ਤੂੰ ਉੱਥੇ ਕੁਛ ਕੀਤਾ ਹੀ ਨਹੀਂ ਆ।
ਉਹ ਟੌਪਸ ਤੂੰ ਰਹਿਣ ਦੇ ਹਾਂ, ਤੂੰ ਜ਼ਰੂਰੀ ਖੜਨੇ ਹੀ ਆ ਹੁਣੇ?
ਮੈਂ ਨਹੀਂ ਰਹਿਣ ਦੇਣੇ, ਮੈਨੂੰ ਪਹਿਲਾਂ ਹੀ ਪਤਾ ਸੀ ਤੇਰਾ। ਤੂੰ ਕਹਿੰਦਾ ਸੀ ਮੈਂ ਇੰਤਜ਼ਾਮ ਕੀਤਾ ਵਾ। ਮੈਂ ਤੈਨੂੰ ਤੁਰਨ ਲੱਗਿਆ ਇੱਥੋਂ ਕਿਹਾ ਸੀ ਜਦੋਂ ਸ਼ਹਿਰ ਚੱਲੇ ਸੀ।
ਉਹ ਚੱਲ ਕੋਈ ਗੱਲ ਨਹੀਂ, ਉਹ ਰੁਪਿੰਦਰ ਗਈ ਆ ਨਹਾਉਣ, ਠੀਕ ਆ ਨਾ, ਉਹਦੇ ਲਾਹ ਕੇ ਤੇ ਫਿਰ ਮੈਂ ਤੈਨੂੰ ਦੇ ਦਿੰਦਾ।
ਤੇ ਦੇ ਫਿਰ, ਉਹਦੇ ਹੀ ਲਾਹ ਕੇ ਦੇ ਦੇ।
ਉਹ ਮੈਂ ਇਹੋ ਕਹਿਣ ਡਿਆ ਵੀ ਚੱਲ ਝੋਨੇ ਤੈਨੂੰ ਬਣਾ ਦਾਂਗੇ।
ਕੋਈ ਨਹੀਂ, ਝੋਨੇ ਤੂੰ ਉਹਨੂੰ ਬਣਾ ਕੇ ਦਿੰਦਾ ਰਹੀਂ। ਹੁਣ ਜਿੱਦਾਂ ਤੂੰ ਹੁਣ ਕਰਨ ਡਿਆ, ਏਦਾਂ ਹੀ ਤੂੰ ਝੋਨੇ ਵਾਰੀ ਕਰਨਾ ਵਾ ਵੀ ਘੱਟ ਨਿਕਲਿਆ ਵਾ, ਉਹ ਵਾ, ਜੇ ਆ। ਹੁਣ ਤੇ ਬਹਾਨਾ ਬਣਿਆ, ਫੇਰ ਤੇਰੇ ਕੋਲ ਮੈਂ ਮੰਗਦੀ ਰਹੂੰਗੀ ਫੇਰ।
ਚੱਲ ਕੋਈ ਗੱਲ ਨਹੀਂ, ਆਉਂਦੀ ਆ ਤੇ ਫਿਰ ਮੈਂ ਦਿੰਦਾ।
ਚੱਲ ਆਉਂਦੀ ਆ ਤੇ ਉਹਨੂੰ ਕਹਿ ਦਵੇ ਤੇ ਮੈਨੂੰ ਛੱਡ।
ਹੁਣ ਜਾਣਾ ਵਾ ਅੱਜ ਕਿ ਜਾਂ ਰਹਿਣਾ ਵਾ?
ਜਾਣਾ ਵਾ ਮੈਂ, ਰਹਿਣਾ ਨਹੀਂ ਮੈਂ ਹੈਗਾ। ਮੁੰਡਾ ਵੇਖਣ ਡਿਆ ਹੋਣਾ ਵਾ।
ਚੱਲ ਆਉਂਦੀ ਆ ਤੇ ਫਿਰ ਮੈਂ ਫੜਾਉਣਾ ਵਾ ਤੇ ਫਿਰ ਚੱਲ ਜੰਨੇ ਆ।
ਚੱਲ ਕੋਈ ਨਹੀਂ, ਮਾਰ ਉਹਨੂੰ ਆਵਾਜ਼। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਦਾ। ਸ਼ਹਿਰ ਵੀ ਉਦੋਂ ਇਹ ਆਂਦਾ ਸੀ ਕੋਈ ਨਹੀਂ ਮੈਂ ਇੰਤਜ਼ਾਮ ਕੀਤਾ ਵਾ। ਤੇ ਹੁਣ ਡਿਆ ਵਾ ਇਹ ਲਾਰਿਆਂ 'ਚ ਰੱਖਣ। ਕੋਈ ਗੱਲ ਨਹੀਂ, ਉਹ ਤੇ ਜਾਂਦੀ ਏਦਾਂ ਮੈਂ ਵੀ ਨੀ ਗੀ। ਟੌਪਸ ਤੇ ਮੈਂ ਲੈ ਕੇ ਹੀ ਜਾਊਂਗੀ, ਭਾਵੇਂ ਤੂੰ ਉਹਦੇ ਕੰਨਾਂ ਤੋਂ ਲਵਾ ਕੇ ਦੇ। ਝੋਨੇ ਦਾ ਫੇਰ ਕੀ ਪਤਾ ਤੇਰਾ, ਫੇਰ ਤੂੰ ਆਖੇਂ ਵੀ ਘੱਟ ਨਿਕਲਿਆ ਵਾ। ਏਦਾਂ ਹੀ ਕਰਦੀ, ਉਹਦੇ ਹੀ ਲਵਾ ਕੇ ਖੜਦੀ ਆਂ। ਮੁੜ ਕੇ ਉਹਨੂੰ ਬਣਾ ਕੇ ਦਵੇ ਚਾਹੇ ਨਾ ਦਵੇ, ਮੈਨੂੰ ਕੀ ਲੱਗੇ। ਚੱਲ ਵੇਖਦੀ ਭਲਾ ਕੀ ਕਰਦਾ ਵਾ।
ਚੱਲ ਏਦਾਂ ਕਰਦੀ ਆ, ਚਾਹ ਬਣਾ ਦਾਂ ਦੀਦੀ ਹੁਣਾਂ ਨੂੰ, ਸਵੇਰ ਦੀ ਪੀਤੀ ਆ। ਚਲ ਕੰਮ ਤੇ ਹੁਣ ਸਾਰਾ ਹੋ ਹੀ ਗਿਆ ਵਾ।
ਉਹ ਮੇਰੀ ਗੱਲ ਸੁਣ ਰੁਪਿੰਦਰ, ਮੈਂ ਤੈਨੂੰ ਉਧਰ ਲੱਭਣ ਡਿਆ ਤੇ ਤੂੰ ਕਰਨ ਡਈ ਇੱਥੇ?
ਹਾਂਜੀ।
ਚਾਹ ਧਰੀ ਆ?
ਕਰਨਾ ਕੀ ਆ? ਚਾਹ ਲੱਗੀ ਆ ਬਣਾਉਣ।
ਉਹ ਚਾਹ ਨੂੰ ਕੂਚਾ ਲਾ ਯਾਰ। ਜਿਹੜੇ ਹੁਣ ਆ ਕੰਨੀ ਪਾਏ ਆ ਨਾ, ਪਹਿਲਾਂ ਉਹਨੂੰ ਦੇ, ਉਹਨੂੰ ਤੇ ਛੱਡ ਕੇ ਆਵਾਂ।
ਕਿਉਂ, ਕੀ ਹੋ ਗਿਆ?
ਉਹ ਮੰਗਣ ਡਈ ਆ, ਮੈਂ ਹੁਣ ਦੱਸ ਕਿੱਥੋਂ ਬਣਾ ਕੇ ਦਵਾਂ ਉਹਨੂੰ? ਉਹਨੂੰ ਤੇ ਛੱਡ ਕੇ ਆਵਾਂ ਮੈਂ ਪਹਿਲਾਂ।
ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ।
ਦੀਦੀ ਇਦਾਂ ਕਿਉਂ ਕਰਦੇ ਆ?
ਉਹ ਦੀਦੀ ਸ਼ੁਰੂ ਤੋਂ ਇਦਾਂ ਕਰਦੀ ਰਹੀ ਆ, ਹੁਣ ਦਾ ਥੋੜਾ ਵਾ ਇਹਦਾ ਕੰਮ।
ਪਰ ਚਲੋ ਫਿਰ ਵੀ ਨਾ ਥੋੜਾ ਜਿਹਾ ਬੰਦੇ ਨੂੰ ਬਦਲ ਜਾਣਾ ਚਾਹੀਦਾ ਆ। ਹੁਣ ਜੇ ਕੱਲ ਸੂਟ ਤੋਂ ਹੀ ਤੇ ਸੂਟ ਤੋਂ ਵੀ ਇਹਨਾਂ ਨੇ ਕਿੰਨੀਆਂ ਗੱਲਾਂ ਕੀਤੀਆਂ। ਚੱਲ ਉਹ ਤੇ ਮੈਂ ਆਈ ਆ ਵੀ ਚੱਲ ਕੋਈ ਗੱਲ ਨਹੀਂ, ਵੀ ਚੱਲ ਕੋਈ ਨਹੀਂ ਜੇ ਇਦਾਂ ਕਰਦੇ ਆ ਤੇ।
ਕੱਲ ਸੂਟ ਪਤਾ ਕਿੰਨੇ ਦਾ ਲਿਆਂਦਾ? 5000 ਦਾ ਲਿਆਂਦਾ ਇਹਨੇ।
ਆਹੋ ਹੈ ਤਾਂ ਸਹੀ ਆ, ਪਰ ਆਪਣੇ ਪਰਿਵਾਰ ਵੱਲ ਵੀ ਵੇਖਣਾ ਚਾਹੀਦਾ ਨਾ ਮਗਰ ਵੀ ਚੱਲ ਮੇਰਾ ਭਰਾ ਕੱਲਾ ਕੱਲਾ ਵਾ, ਉਹਦੇ ਵੱਲ ਮੈਂ ਵੇਖਾਂ ਥੋੜਾ ਬਹੁਤਾ। ਇੰਨੀ ਮਹਿੰਗਾਈ ਵਿੱਚ ਇਦਾਂ ਕੰਮ ਵਾਰਾ ਥੋੜਾ ਖਾਂਦਾ ਵਾ।
ਉਹ ਯਾਰ ਇਹਨੂੰ ਹੈ ਹੀ ਨਹੀਂ ਆ ਕੁਛ ਵੀ। ਨਿਆਣਾ ਵਾ ਨਿੱਕਾ ਜਿਹਾ, ਉਹਨੂੰ ਉੱਥੇ ਛੱਡ ਆਈ ਆ। ਉਹਨੂੰ ਮੇਰੇ ਹਿਸਾਬ ਨਾਲ ਫੋਨ ਵੀ ਨੀ ਗਾ ਕੀਤਾ ਇਹਨੇ।
ਪਰ ਇਦਾਂ ਚਾਹੀਦਾ ਨਹੀਂ ਆ, ਕਿਉਂਕਿ ਪਹਿਲਾਂ ਗੱਲਾਂ ਹੋਰ ਹੁੰਦੀਆਂ ਵਾ, ਮੁੜ ਕੇ ਇਦਾਂ ਪੇਕਿਆਂ ਤੋਂ ਖੜਨਾ, ਆਹ ਚੀਜ਼ ਖੜਨੀ ਹੈ ਨਾ, ਚੰਗੇ ਨਹੀਂ ਲੱਗੀਦਾ।
ਉਹ ਇਹਨੂੰ ਇਹੋ ਹੀ ਆ ਵੀ ਬਸ ਇੱਧਰੋਂ ਮੈਂ ਲਈ ਜਾਵਾਂ, ਧੂਹ ਪਾਈ ਜਾਵਾਂ। ਦੱਸ, ਇੱਧਰ ਵੀ ਘਰ ਵਾ, ਇੱਧਰ ਕਿਹੜਾ ਖੂਹ ਪੁੱਟਿਆ ਵਾ ਭਲਾ?
ਚਲੋ ਕੋਈ ਗੱਲ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਓ, ਕੋਈ ਨਹੀਂ, ਟੋਪਸ ਮੈਂ ਦੇ
ਓਏ ਆਹ ਡੱਬੀ ਜਿਹੀ ਚ ਪਾ ਕੇ ਤੇ ਦੇ ਇਹਨੂੰ, ਤੈਨੂੰ ਬਣਾ ਦੂੰਗਾ ਫਿਰ ਮੈਂ ਬਾਅਦ ਚ। ਨਿੱਕੀਆਂ ਮੋਟੀਆਂ ਹੈਗੀਆਂ ਵਾਲੀਆਂ ਜਿਹੀਆਂ ਤੇ ਉਹ ਪਾ ਛੱਡ ਉਹਨਾਂ ਚ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ।
ਮੈਂ ਆਉਣੀ ਆ ਗਈ।
ਜਾ ਲਿਆ ਫਿਰ, ਆ ਯਾਰ।
ਇਹ ਵੀ ਵਿਚਾਰੇ ਕੀ ਕਰਨ, ਜਦੋਂ ਫਿਰ ਇੱਕੋ ਗੱਲ ਦੇ ਪਿੱਛੇ ਹੀ ਪੈ ਗਈ ਆ ਕਿ ਮੈਨੂੰ ਟੌਪਸ ਦੇ, ਟੌਪਸ ਦੇ। ਅਸੀਂ ਸਾਡੇ ਵੀ ਤੇ ਪੇਕੇ ਹੈ ਹੀ ਆ, ਅਸੀਂ ਤੇ ਕਦੀ ਇਦਾਂ ਕੀਤਾ ਹੀ ਨਹੀਂ ਆ ਕਿ ਚਾਹੇ ਸਾਨੂੰ ਅਬੇ ਆਹ ਵਾਲੀ ਚੀਜ਼ ਚਾਹੀਦੀ ਚਾਹੀਦੀ ਆ। ਪਹਿਲਾਂ ਕੱਲ੍ਹ ਇਹ ਮਰਜ਼ੀ ਦੇ ਨਾਲ ਸ਼ਹਿਰ ਗਏ, ਆਪਣੀ ਮਰਜ਼ੀ ਦਾ ਸੂਟ ਲਿਆਂਦਾ। ਚਲੋ ਸੂਟ ਦੀ ਤੇ ਕੋਈ ਗੱਲ ਨਹੀਂ, ਧੀਆਂ ਨੂੰ ਦੇਈਦਾ ਹੀ ਆ, ਪਰ ਆਹ ਹੁਣ ਸੋਨੇ ਵਾਲੀ ਤੇ ਹੱਦ ਹੀ ਕਰਨ ਦੇ ਆ, ਏਦਾਂ ਥੋੜਾ ਚਾਹੀਦੀ ਇਹਨਾਂ ਨੂੰ ਕਰਨੀ। ਚੱਲ ਵੇਹਨੀ ਭਲਾ ਜਾ ਕੇ। ਚੱਲ ਕੋਈ ਗੱਲ ਨਹੀਂ ਆ, ਮੇਰੀ ਦੀਦੀ ਖੁਸ਼ ਜਾਣੀ ਚਾਹੀਦੀ ਆ। ਫਿਰ ਵੀ ਜਾ ਕੇ ਅਕਸਰ ਉਹਨੇ ਜਾ ਕੇ ਆਪਣੀ ਸੱਸ ਨੂੰ ਦੱਸੂਗੀ ਤੇ ਸਹੀ ਵੀ ਚੱਲ ਮੈਨੂੰ ਦਿੱਤਾ ਵਾ ਉਹਨਾਂ ਨੇ ਕੁਛ ਨਾ ਕੁਛ। ਮੇਰੀ ਕੋਈ ਗੱਲ ਨਹੀਂ, ਇਹ ਕਹਿਣ ਤੇ ਦੇ ਫਿਰ ਬਣਾ ਦਾਂਗਾ, ਕੋਈ ਨਹੀਂ, ਫਿਰ ਬਣਾ ਲਾਂਗੇ।
ਚੱਲ ਦਲਜਿੰਦਰ, ਰਹਿ ਪਾ ਚਾਰ ਦਿਨ, ਕੀ ਹੋਣ ਲੱਗਾ ਵਾ ਜੇ?
ਨਹੀਂ ਮੰਮੀ, ਜਾਵਾਂ ਹੁਣ ਮੈਂ, ਮੁੰਡੇ ਵੱਲ ਵੀ ਵੇਖਣਾ ਵਾ ਜਾ ਕੇ, ਤੇ ਉਹ ਜਿਹੜੀ ਘਰ ਵਾ ਨਾ, ਉਹ ਵੀ ਡਈ ਹੋਣੀ ਆ ਬੁੜ
ਚੱਲ ਮੁੰਡਾ ਘਰੇ ਹੀ ਆ, ਦਾਦੀ ਕੋਲ ਹੀ ਆ, ਫਿਰ ਕੀ, ਚੱਲ ਰਹਿ ਪਾ ਦਿਹਾੜੀ ਹੋਰ ਰਹਿ ਪਾ, ਫਿਰ ਕੀ ਆ।
ਦਾਦੀ ਦਾ ਤਾਂ ਤੈਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ, ਦਾਦੀ ਬਹੁਤ ਡਈ ਹੋਣੀ ਮੁੰਡੇ ਨੂੰ।
ਲੈ ਭੈਣ, ਤੇ ਚੱਲ ਉੱਠ ਹੁਣ, ਚੱਲੀਏਗਾ।
ਬੜਾ ਔਖਾ ਹੋਣ ਡਿਆ ਵਾ, ਕੀ ਆ?
ਓਏ ਔਖਾ ਨਹੀਂ ਹੁੰਦਾ, ਮੈਂ ਕੰਮ ਧੰਦਾ ਕਰਨਾ, ਮੁੜ ਕੇ ਆਣ ਕੇ ਧਾਰਾਂ ਵੀ ਕੱਢਣੀਆਂ ਸ਼ਾਮਾਂ ਨੂੰ।
ਟੌਪਸ ਹੀ ਬਣਾਤੇ ਆ, ਕਿੱਡਾ ਮੈਨੂੰ ਕੈਂਠਾ ਬਣਾ ਕੇ ਦੇਤਾ, ਉਹ ਵੀ ਉਹਦੇ ਲਵਾ ਕੇ ਪੁਰਾਣੇ ਹੀ ਦਿੱਤੇ ਆ ਨਾ, ਤੇ ਕਿੱਡਾ ਔਖਾ ਹੋਣ ਡਿਆ ਵੀ ਚੱਲ ਤੈਨੂੰ ਛੱਡ ਆਵਾਂ।
ਪਹਿਲਾਂ ਟੌਪਸ ਕਹਿਣ ਡਈ, ਜੇ ਹੁਣ ਬਣਾਤੇ ਆ ਤੇ ਤਾਂ ਵੀ ਔਖੀ ਏ ਦੱਸ।
ਚੱਲ ਹੁਣ ਤੈਨੂੰ ਬਣਾ ਤੇ ਹੁਣ ਚੱਲ ਚੁੱਪ ਕਰਕੇ ਤੇ ਲੈ ਜਾ ਹੁਣ ਇਹਨਾਂ ਨੂੰ।
ਲੈ ਜਾ ਤੇ ਕਹਿਣ ਵੇਖ ਕਿੱਦਾਂ ਡਿਆ ਵੀ ਚੱਲ ਤੈਨੂੰ ਛੱਡ ਆਵਾਂ।
ਫਿਰ ਤੂੰ ਆਪੇ ਤਾਂ ਆਖਣਾ ਮੈਂ ਜਾਣਾ ਵਾ ਜਾਣਾ, ਫਿਰ ਉਹਨੇ ਕਹਿਣਾ ਤੇ ਹੈ ਹੀ ਤੈਨੂੰ ਹੁਣ ਉਹਨੇ।
ਕਹਿ ਸਕਦਾ ਵੀ ਰਹਿ ਪਾ ਦੋ ਦਿਨ, ਕੋਈ ਗੱਲ ਨਹੀਂ।
ਓਹੋ, ਅੱਗੇ ਮੈਂ ਕਿਹਾ ਤੇ ਹੈਗਾ ਵੀ ਜੇ ਰਹਿਣਾ ਤਾਂ ਵੀ ਮੈਂ ਦੱਸ ਦੇ, ਮੈਂ ਫਿਰ ਕੋਈ ਕੰਮ ਧੰਦਾ
ਨਹੀਂ, ਚੱਲ ਛੱਡ ਆ ਤੂੰ ਮੈਨੂੰ।
ਆ ਮੈਂ ਗੱਡੀ ਕੱਢਾਂ ਤੇ ਆ ਜਾਓ।
ਆ ਗਈ, ਚੱਲ ਮੰਮੀ, ਜਾਨੀ ਆ ਫਿਰ ਮੈਂ।
ਚੱਲ ਬਹੁਤੀ ਕਾਹਲੀ ਕਿਉਂ ਪੈਣ ਡਈ ਆ, ਰਹੋਗਾ ਅੱਜ ਦਿਹਾੜੀ।
ਨਹੀਂ, ਮੈਂ ਚੱਲੀ ਆ ਹੁਣ।
ਹਾਂ।
ਜਾਵਾਂ ਹੁਣ ਮੈਂ।
ਚੱਲ ਰਹਿ ਪੋ ਦਵਾਂ ਦੀਦੀ, ਦੋ ਦਿਨ ਦੀ ਤੇ ਗੱਲ ਵਾ ਸਾਰੀ।
ਨਹੀਂ ਨਹੀਂ, ਰਹਿਣਾ ਨਹੀਂਗਾ ਮੈਂ, ਮੁੰਡਾ ਉਡੀਕਣ ਡਿਆ ਹੋਣਾ ਵਾ ਤੇ ਜਾਵਾਂ ਹੁਣ ਮੈਂ।
ਚੱਲ ਵੇਖ ਲਓ ਫਿਰ, ਸਮਾਨ ਸਮੂਨ ਪਾ ਲਿਓ ਧਿਆਨ ਨਾਲ, ਫੇਰ ਨਾ ਕੋਈ ਰਹਿ ਜੇ।
ਮੰਮੀ, ਆ ਮੈਂ ਡੱਬਾ ਰੱਖ ਲਾਂ ਵਿੱਚ ਗੱਡੀ 'ਚ ਤੇ ਤੁਸੀਂ ਮੇਰੀ ਕਿੱਟ ਫੜ ਲਿਆਇਓ।
ਚੰਗਾ ਹੋਇਆ ਰੁਪਿੰਦਰ ਤੂੰ ਫੋਨ ਲਾਤਾ ਵਾ, ਮੈਂ ਤੇ ਬਾਊ ਤੈਨੂੰ ਫੋਨ ਕਰਨ ਹੀ ਲੱਗੀ ਸੀ ਵੀ ਪੁੱਛਾਂ ਭਲਾ ਵੀ ਰੁਪਿੰਦਰ ਆਈ ਕਿਉਂ ਨੀ ਗੀ।
ਭਾਬੀ, ਆਉਣਾ ਤੇ ਹੈਗਾ ਹੀ, ਪਤਾ ਨਾ ਕੀ ਹੋਇਆ, ਆਪਾਂ ਵੀ ਉਧਰੋਂ ਤਿਆਰ ਹੋ ਗਏ ਤੇ ਉਧਰੋਂ ਦੀਦੀ ਹੁਣੀ ਆ ਗਏ।
ਅੱਛਾ।
ਤੇ ਫਿਰ ਉਹਨਾਂ ਨੂੰ ਛੱਡ ਕੇ ਮੈਂ ਕਿੱਦਾਂ ਆ ਸਕਦੀ ਸੀ? ਫਿਰ ਤੁਹਾਨੂੰ ਪਤਾ ਮੰਮੀ ਕੋਲ ਵੀ ਫਿਰ ਇੰਨਾ ਕੰਮ ਨਹੀਂਗਾ ਹੁੰਦਾ ਘਰੇ, ਉਹਦਾ ਕਰਕੇ ਉਹ ਤਾਂ ਪਹਿਲਾਂ ਆਖਣ ਦੇ।
ਤੇ ਦੀਦੀ ਰਾਤ ਰਹੀ ਸੀ?
ਨਹੀਂ ਨਹੀਂ, ਰਾਤ ਰਹਿਣਾ ਨਹੀਂ ਸੀ ਉਹਨਾਂ ਨੇ। ਉਹ ਪਤਾ ਨਾ ਗੱਲ ਕੀ ਬਣੀ ਵੀ ਆਏ ਥੋੜੇ ਜਿਹੇ ਲੇਟ ਘਰੋਂ ਤੇ ਮੁੜ ਕੇ ਫਿਰ ਉਹਨਾਂ ਨੂੰ ਉਹ ਜਾਣ ਦਾ ਮੁੜ ਕੇ ਟਾਈਮ ਨਾ ਮਿਲਿਆ, ਬੱਸ ਬੁੱਸ ਦਾ ਵੀ ਤੁਹਾਨੂੰ ਪਤਾ ਫਿਰ ਮੁੜ ਕੇ ਜਾਇਆ ਨਹੀਂ ਸੀ ਜਾਣਾ ਬੱਸ ਤੇ, ਤੇ ਜਾਂ ਤਾਂ ਫਿਰ ਇਹੋ ਹੀ ਛੱਡ ਕੇ ਆਉਂਦੇ।
ਅੱਛਾ।
ਇਹ ਫਿਰ ਆਖਣ ਦੇ ਸੀ ਵੀ ਚੱਲ ਭੈਣ ਕੋਈ ਗੱਲ ਨਹੀਂ, ਰਹਿ ਪਾ, ਹੁਣ ਕਿੱਥੇ ਜਾਣਾ ਵਾ ਤੂੰ, ਤੇ ਕੋਈ ਨਹੀਂ ਮੈਂ ਸਵੇਰੇ ਛੱਡ ਆਊਂਗਾ।
ਤੇ ਚੱਲ ਬਾਊ ਤੂੰ ਘੜੀ ਆ ਜਾਂਦੀ, ਜੋਬਨ ਭਾਜੀ ਦਾ ਵੀ ਫੋਨ ਆਉਣ ਡਿਆ ਸੀ, ਉਹ ਵੀ ਡਏ ਸੀ ਮੰਮੀ ਨੂੰ ਗੱਲ ਕਰਨ ਕਿ ਅੱਗੇ ਰੁਪਿੰਦਰ ਹਰ ਸਾਲ ਰੱਖੜੀ ਲੈ ਕੇ ਆਉਂਦੀ ਹੁੰਦੀ ਸੀ ਤੇ ਐਤਕੀ ਵਿਆਹੀ ਗਈ ਤੇ ਸਗੋਂ ਉਹਨੂੰ ਸਹੁਰਿਆਂ ਤੋਂ ਆਉਣਾ ਚਾਹੀਦਾ ਸੀ, ਐਤਕੀ ਉਹ ਆਈ ਨੀ ਆ। ਅਸੀਂ ਕਿਹਾ ਨਹੀਂ ਕੋਈ ਨੀ ਆਉਣਾ ਵਾ ਉਹਨੇ, ਤੇ ਇਹਨਾਂ ਨੀ ਸੀ ਪਤਾ ਵੀ ਤੂੰ ਤੇ ਇੱਥੇ ਵੀ ਨੀ ਆਈ ਤੇ ਉੱਥੇ ਫਿਰ ਤੂੰ ਕੀ ਜਾਣਾ ਸੀ।
ਨਹੀਂ ਨਹੀਂ ਭਾਬੀ, ਆਉਣਾ ਤੇ ਹੈਗਾ ਹੀ, ਇੱਥੇ ਵੀ ਆਉਣਾ ਸੀ ਤੇ ਜੋਬਨਵੀਰ ਕੋਲ ਵੀ ਜਾਣਾ ਸੀ। ਉਹ ਤੈਨੂੰ ਪਤਾ ਵੀ ਅੱਗੇ ਬੜਾ ਕਰਦਾ ਹੁੰਦਾ ਆ, ਉਹ ਤੇ ਹਰ ਸਾਲ ਹੀ ਮੇਰੇ ਕੋਲ ਰੱਖੜੀ ਬਣਾਉਂਦਾ ਵੀ ਮੇਰੀ ਭੈਣ ਨੇ ਆਉਣਾ ਵਾ। ਤੇ ਪਰ ਕੀ ਕਰ ਸਕਦੀ ਐ, ਕਰ ਗਿਆ ਇੰਨੀ ਕੁ ਮਜਬੂਰੀ ਜੀ ਪੈ ਗਈ ਤਾਂ ਨਹੀਂ ਆਇਆ ਗਿਆ। ਤੇ ਬਾਕੀ ਕੋਈ ਗੱਲ ਨਹੀਂ ਆ, ਸਾਰਾ ਮਹੀਨਾ ਰੱਖੜੀਆਂ ਦਾ ਹੀ ਆ, ਕੋਈ ਗੱਲ ਨਹੀਂ ਮੈਂ ਆਉਂਗੀ ਬਾਅਦ ਚ।
ਚੱਲ ਕੋਈ ਨੀ ਹੁਣ ਉਹ ਤੇ ਕੋਈ ਗੱਲ ਨੀ, ਜੇ ਭੈਣ ਭਰਾ ਘਰ ਆਇਆ ਹੋਵੇ ਤੇ ਛੱਡ ਕੇ ਆਇਆ ਵੀ ਨੀ ਜਾਂਦਾ। ਚੱਲ ਉਹ ਤੇ ਕੋਈ ਨੀ ਵੀ ਤੇਰੀ ਨਨਾਣ ਵੀ ਗੁੱਸਾ ਨਾ ਕਰੇ ਵੀ ਮੈਂ ਆਈ ਤੇ ਮੇਰੀ ਭਰਜਾਈ ਘਰੋਂ ਨਿਕਲ ਗਈ ਆ। ਮੈਂ ਵੀ ਸਗੋਂ ਤੈਨੂੰ ਉਡੀਕਦੀ ਰਹੀ ਵੀ ਚੱਲ ਆਉਣਾ ਰੁਪਿੰਦਰ ਨੇ।
ਹਾਂਜੀ ਫਿਰ ਹੈ ਹੋਈ ਗੱਲ ਨਾ ਦੀਦੀ, ਫਿਰ ਮੈਂ ਵੀ ਸੋਚਿਆ ਵੀ ਆਖਣਾ ਵਾ ਕਿ ਲੈ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਸੀ ਮੇਰੇ ਭਰਾ ਦੀ ਤੇ ਇਹ ਹੁਣ ਵੇਲਾ ਉਧਰੋਂ ਇਹ ਤੁਰ ਪਈ ਆ, ਤੇ ਤਾਂ ਕਰਕੇ ਫਿਰ ਮੈਂ ਬਹੁਤਾ ਕਿਹਾ ਹੀ ਨਹੀਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਾਇਆ ਵੀ ਜਾਊ ਠੀਕ, ਨਾ ਜਾਇਆ ਜਾਊ ਤੇ ਕੋਈ ਗੱਲ ਨਹੀਂ।
ਚੱਲ ਕੋਈ ਨੀ ਬਾਊ, ਉਹ ਤੇ ਕੋਈ ਗੱਲ ਨੀ ਹੁਣ।
ਹਾਂਜੀ। ਫਿਰ ਤੁਹਾਨੂੰ ਪਤਾ ਸਾਰੇ ਬੰਨੇ ਵੇਖਣਾ ਪੈਂਦਾ ਵਾ, ਜੇ ਹੁਣ ਮੈਂ ਉਧਰ ਦੀ ਤਾਂਘ ਕਰਦੀ ਸੀ ਇੱਧਰ ਆਉਣ ਦੀ, ਫਿਰ ਉਹਨਾਂ ਕਹਿਣਾ ਖਰੇ ਜਾਣ ਕੇ ਨਿਕਲ ਗਈ ਹੈ ਘਰੋਂ, ਹਨਾ।
ਆਹੋ ਉਹ ਤੇ ਗੱਲ ਹੈਗੀ, ਤੇ ਓਦਾਂ ਮੈਂ ਤੇਰੇ ਲਈ ਸੂਟ ਸੋਹਣਾ ਬਣਾ ਕੇ ਲਿਆਂਦਾ, ਭਾਜੀ ਦੇ ਕੱਪੜੇ ਵੀ ਨਾਲ ਲਿਆਈ ਤੇ ਆਇਓ ਕਿਸੇ ਦਿਨ।
ਨਹੀਂ ਨਹੀਂ, ਆਵਾਂਗੇ ਭਾਬੀ, ਆਉਣਾ ਵਾ ਕਿਸੇ ਦਿਨ, ਕੋਈ ਨਹੀਂ ਆ ਕੱਢ ਕੇ ਟਾਈਮ ਨਾ ਕਿਸੇ ਦਿਨ ਕੱਲ੍ਹ ਪਰਸੋਂ ਤੱਕ, ਤੇ ਫਿਰ ਕੋਈ ਨਹੀਂ ਆਉਂਦੇ ਆ।
ਆਹੋ ਬਾਊ, ਭੈਣ ਭਰਾਵਾਂ ਵਿੱਚ ਮਿਲਦੇ ਵਰਤਦੇ ਚੰਗੇ ਲੱਗੀਦਾ ਵਾ, ਤੇ ਆਪਣੇ ਜੋਬਨ ਵੀਰ ਹੋਣਾ ਕੋ ਵੀ ਉੱਥੇ ਵੀ ਜਾਣਾ ਵਾ, ਭਾਜੀ ਹੋਣਾ ਕੋ ਵੀ।
ਹਾਂਜੀ ਹਾਂਜੀ, ਨਹੀਂ ਉਹਨਾਂ ਕੋਲ ਵੀ ਹੋ ਕੇ ਆਵਾਂਗੇ।
ਚੱਲ ਨਹੀਂ ਆਇਆ ਗਿਆ ਰੱਖੜੀ ਤੇ ਤੇ ਕੋਈ ਗੱਲ ਨੀ, ਓਦਾਂ ਕਿਸੇ ਵੇਲੇ ਜਾ ਕੇ ਤੇ ਹੋ ਆਇਓ।
ਨਹੀਂ ਕੋਈ ਨਹੀਂ, ਜਾਵਾਂਗੇ ਫਿਰ ਹੋ ਕੇ ਆਵਾਂਗੇ। ਹਾਂਜੀ, ਹੋਰ ਠੀਕ ਆ ਮੰਮੀ ਹੁਣੀ ਕੀ ਕਰਦੇ?
ਹੋਰ ਮਾਸੀ ਜੀ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਵਧੀਆ ਨੇ ਸਾਰੇ, ਠੀਕ ਆ।
ਹਾਂ ਬਾਊ, ਮੰਮੀ ਹੋਣੀ ਵੀ ਠੀਕ ਠਾਕ ਆ ਸਾਰੇ।
ਠੀਕ ਆ ਠੀਕ ਆ, ਚਲੋ ਵਧੀਆ ਚਾਹੀਦਾ। ਆਇਆ ਵੀਰ ਦਾ ਫੋਨ ਬਾਹਰੋਂ?
ਹਾਂਜੀ ਆਇਆ ਵਾ, ਉਹਨਾਂ ਦਾ ਵੀ ਠੀਕ ਠਾਕ ਆ।
ਅੱਛਾ ਅੱਛਾ, ਚਲੋ ਠੀਕ ਆ, ਫਿਰ ਮੈਂ ਰੱਖਦੀ ਆ ਫੋਨ। ਕੋਈ ਨਹੀਂ, ਜਿੱਦਣ ਆਪਾਂ ਆਉਣਾ ਉਹ ਮੈਂ ਕਰ ਦੂੰ ਤੁਹਾਨੂੰ ਫੋਨ ਹੈ।
ਆਹੋ ਨਹੀਂ ਬਾਊ, ਕੋਈ ਨੀ ਦੱਸਦੀ, ਕੋਈ ਨੀ ਮੈਂ ਕਰਾਉਂਗੀ ਤੇਰੀ ਮੰਮੀ ਹੁਣਾਂ ਨਾਲ ਵੀ ਗੱਲ ਕਿਸੇ ਵੇਲੇ ਫੋਨ ਲਾ ਕੇ।
ਠੀਕ ਆ ਠੀਕ ਆ।
ਹਾਂ ਚੰਗਾ।
ਚਲੋ ਠੀਕ ਠਾਕ ਆ, ਚਲੋ ਵਧੀਆ।
ਚੰਗਾ ਬਾਊ।
ਚੰਗਾ।
ਭਾਬੀ ਤੇ ਵਿਚਾਰੀ ਕਹੀ ਜਾਂਦੀ ਏ ਕਿ ਤੂੰ ਆਈ ਨਹੀਂ ਆ, ਆਈ ਨਹੀਂ ਆ, ਤੇ ਕੀ ਦੱਸਾਂ ਮੈਂ ਤੁਹਾਨੂੰ ਵੀ ਕੀ ਕੁਛ ਇੱਥੇ ਹੋਇਆ ਵਾ। ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਇਹੋ ਹੀ ਵੀ ਚੱਲ ਦੀਦੀ ਨਾ ਖੁਸ਼ ਖੁਸ਼ ਹੀ ਜਾਵੇ ਇੱਥੋਂ, ਕਿਤੇ ਮੇਰੇ ਨਾਲ ਨਾ ਗੱਲਬਾਤ ਹੋ ਜੇ। ਚੱਲ ਇਹ ਆ ਵੀ ਗਈ ਤੇ ਉਦਾਂ ਖੁਸ਼ ਹੀ ਆ। ਚੱਲ ਕੋਈ ਗੱਲ ਨਹੀਂ, ਜੇ ਲੈ ਵੀ ਗਈ ਹੈ ਨਾ ਸੋਨੇ ਦੀ ਚੀਜ਼ ਤੇ ਕੁਛ ਨਹੀਂ ਹੋਣ ਲੱਗਾ, ਮੁੜ ਕੇ ਬਣ ਜਾਊਗੀ। ਚੱਲ ਇਹ ਆ ਵੀ ਧੀਆਂ ਨੂੰ ਦਿੱਤਾ ਕਿਹੜਾ ਨਾ ਵਾਧਾ ਹੀ ਪੈਂਦਾ ਵਾ, ਕੋਈ ਘਾਟਾ ਥੋੜਾ ਹੁੰਦਾ ਵਾ।
ਮੈਨੂੰ ਲੱਗਦਾ ਆ ਹੀ ਗਈ ਆ, ਹਾਵੇ ਤੁਰੀ ਆਉਣ ਡਈ। ਸ਼ੁਕਰ ਵਾ ਕਿਤੇ ਇਹਨੂੰ ਵੀ ਪਿੰਡ ਦਾ ਚੇਤਾ ਆਇਆ ਵਾ ਵੀ ਜਾਣਾ ਆਪਣੇ ਘਰ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਆਹੋ ਠੀਕ ਠਾਕ ਆ। ਤੇ ਮੇਰੀ ਗੱਲ ਸੁਣ, ਤੂੰ ਤੇ ਜਾ ਕੇ ਉੱਥੇ ਬਹਿ ਹੀ ਗਈ ਓ।
ਉਹ ਏਦਾਂ ਹੀ ਫਿਰ ਗਿਆ, ਤੁਹਾਨੂੰ ਪਤਾ ਲੱਗ ਹੀ ਜਾਂਦਾ ਵਾ ਟਾਈਮ ਫਿਰ।
ਨਹੀਂ, ਰੱਖੜੀ ਬੰਨਣ ਗਈ ਹਾਂ ਕਿ ਸੌਣ ਕੱਟਣ ਗਈ ਹਾਂ?
ਗਈ ਤੇ ਰੱਖੜੀ ਬੰਨਣ ਹੀ, ਤੇ ਫਿਰ ਉਹਨਾਂ ਜ਼ੋਰ ਹੀ ਬੜਾ ਲਾਇਆ, ਕਹਿੰਦੇ ਚੱਲ ਆਈ ਆ ਹੁਣ ਇੱਕ ਅੱਧਾ ਦਿਨ ਰਹਿ ਪਾ।
ਪੁੱਤ ਜਦੋਂ ਪੇਕੇ ਜਾਈਏ ਨਾ, ਮਾਂ ਪਿਓ ਕਹਿੰਦਾ ਹੀ ਹੁੰਦਾ ਵੀ ਰਹੋ, ਤਾਂ ਆਪਣੇ ਘਰ ਵੱਲ ਵੀ ਵੇਖੀਦਾ ਵੀ ਨਿੱਕਾ ਜਿਹਾ ਬੱਚਾ ਛੱਡ ਕੇ ਆਈ ਆ।
ਔਰ ਰੁਪਿੰਦਰ ਵਿਚਾਰੀ ਤਰਲੇ ਲਈ ਜਾਂਦੀ ਸੀ, ਆਂਦੀ ਚੱਲ ਰਹਿ ਪਾ ਗਾਂ ਦੀਦੀ, ਹੁਣ ਤੇ ਆਈ ਆ, ਫੇਰ ਕੀ ਪਤਾ ਕਦੋਂ ਆਇਆ ਜਾਣਾ। ਤੇ ਕਿੱਥੇ ਗਿਆ ਗੁਰਪ੍ਰੀਤ?
ਇੱਥੇ ਖੇਡਣ ਡਿਆ ਨਿਆਣਿਆਂ ਦੇ ਨਾਲ।
ਅੱਛਾ, ਚੱਲ ਕੋਈ ਨਹੀਂ, ਮੈਂ ਵੇਖਦੀ ਆ ਉਹਨੂੰ।
ਚੱਲ ਉਹ ਤੇ ਠੀਕ ਵਾ, ਤੇ ਉੱਥੇ ਕੋਈ ਗੱਲਬਾਤ ਨਹੀਂ ਕਰਨੀ ਭਰਜਾਈ ਦੇ ਨਾਲ? ਸੁਭਾਅ ਤੇਰਾ ਏਦਾਂ ਦਾ ਹੀ ਆ।
ਮੈਂ ਕਾਹਦੀ ਗੱਲਬਾਤ ਕਰਨੀ ਸੀ ਮੰਮੀ, ਉਹ ਤੇ ਇੰਨੀ ਚੰਗੀ ਵਿਚਾਰੀ ਜਿਹੜਾ ਕੋਈ ਹਿਸਾਬ ਹੀ ਨਹੀਂ ਆਵੇ। ਉਹਨਾਂ ਨੇ ਅਖਰੋਟ ਲਿਆਂਦੇ, ਉਹ ਵੀ ਮੈਨੂੰ ਦਿੱਤੇ ਉਹਨੇ।
ਅੱਛਾ।
ਉਹਨੇ ਵਿਚਾਰੀ ਨੇ ਆਪੇ ਹੀ ਸਾਰਾ ਸਮਾਨ ਦਿੱਤਾ ਮੈਨੂੰ। ਆਹ ਉਹਨਾਂ ਨੇ ਮੈਨੂੰ ਟੌਪਸ ਬਣਾ ਕੇ ਦਿੱਤੇ ਰੱਖੜੀ ਦੇ।
ਟਾਪਸ ਤੇ ਬੜੇ ਸੋਹਣੇ ਆ। ਤੇ ਮੇਰੀ ਗੱਲ ਸੁਣ, ਲੜ ਕੇ ਤੇ ਨਹੀਂ ਲੈ ਕੇ ਆਈ?
ਨਹੀਂ ਨਹੀਂ, ਮੈਂ ਦੱਸ ਮੈਂ ਤੁਹਾਨੂੰ ਏਡੀ ਲੜਾਕੀ ਲੱਗਦੀ? ਮੈਂ ਕਿਹੜੀ ਗੱਲੋਂ ਲੜਨਾ ਸੀ? ਉਹਨਾਂ ਨੇ ਆਪੇ ਆਪਣੀ ਮਰਜ਼ੀ ਨਾਲ ਮੈਨੂੰ ਦਿੱਤੇ ਆ। ਤੇ ਆਹ ਸੂਟ ਦਿੱਤਾ ਸੀ ਉਹਨਾਂ ਨੇ ਬਣਾ ਕੇ।
ਹਾਂ, ਸੂਟ ਤੇ ਚੰਗਾ ਵਾ। ਆ ਜਿਹੜਾ ਡੱਬਾ ਚੁੱਕੀ ਆਈ ਆ, ਕਿਉਂ ਸਾਡੀ ਬੇਇੱਜ਼ਤੀ ਕਰਾਉਂਦੀ ਫਿਰਨ ਡਈ ਆ? ਅਗਲੇ ਕਹਿਣਗੇ ਵੀ ਇਹਨਾਂ ਦੇ ਘਰ ਕੁਛ ਨਹੀਂ ਹੈਗਾ।
ਹਾਏ ਹਾਏ ਮੰਮੀ, ਉਹਨਾਂ ਨੇ ਦਿੱਤਾ ਵਾ ਤੇ ਮੈਂ ਲਿਆਈ, ਨਾਲੇ ਉਹਨਾਂ ਨੇ ਦਿੱਤੇ ਤੇ ਨਾਲੇ ਤੁਸੀਂ ਏਦਾਂ ਡੇ ਹੀ ਕਰਨ।
ਮੈਂ ਤੇ ਏਦਾਂ ਕਰਨਾ ਹੀ ਆ, ਏਦਾਂ ਨਵਾਂ ਤਾਜ਼ਾ ਨਿਕਲਦਾ ਵਾ। ਲੈ ਰੱਖ ਲਾ, ਸੋਹਣੇ ਆ।
ਦੱਸ, ਨਾਲੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਹਾਰ ਲੈ ਕੇ ਦਿੱਤੇ, ਨਾਲੇ ਟੌਪਸ ਦਿੱਤੇ, ਸੂਟ ਬਣਾ ਕੇ ਦਿੱਤਾ, ਤੁਸੀਂ ਅਜੇ ਵੀ ਏਦਾਂ ਕਰੀ ਜਾਂਦੇ ਹੀ ਆ।
ਆਹੋ, ਜਦੋਂ ਇੱਥੇ ਵਾਂਗ ਪੱਤ ਪਾ ਕੇ ਬੈਠੀ ਹੋਵੇਂਗੀ ਤਾਂ ਅਗਲਿਆਂ ਤੇ ਦੇਣੇ ਹੀ, ਕੀ ਕਰਨਾ ਸੀ?
ਮੈਂ ਕਾਹਦਾ ਦੱਸ ਕਪੱਤ ਪਾਉਣਾ ਸੀ ਉੱਥੇ?
ਮੈਨੂੰ ਤੇਰੇ ਸੁਭਾਅ ਦਾ ਪਤਾ ਵਾ।
ਲੈ ਮੰਮੀ, ਐਵੇਂ ਨਾ ਏਦਾਂ ਕਰਿਆ ਕਰ ਤੂੰ। ਪਤਾ ਨਹੀਂ ਮੇਰਾ ਸੁਭਾਅ ਨੂੰ ਕੀ ਹੋਇਆ ਵਾ, ਮੇਰੇ ਨੂੰ ਗੋਲੀ ਵੱਜੀ ਸੁਭਾਅ ਨੂੰ। ਉਹਨਾਂ ਨੇ ਆਪੇ ਆਪਣੀ ਮਰਜ਼ੀ ਨਾਲ ਸਭ ਕੁਝ ਮੈਨੂੰ ਦਿੱਤਾ ਵਾ।
ਹੁਣ ਤੇ ਉਹਨਾਂ ਵਿਆਹ ਕੀਤਾ, ਤੈਨੂੰ ਸਾਰਾ ਕੁਝ ਬਣਾ ਕੇ ਤੋਰਿਆ ਤੇ ਤੂੰ ਨਾ ਲੈਂਦੀ, ਵਹੁਟੀ ਆਈ ਕੀ ਆਖੂਗੀ?
ਲੈ ਦੱਸ, ਜਦੋਂ ਉਹਨਾਂ ਨੇ ਮੈਨੂੰ ਤੇ ਮੈਂ ਉਹਨਾਂ ਨੂੰ ਕੀ, ਜੇ ਮੈਂ ਹੁਣ ਮਨਾ ਕਰਦੀ ਤੇ ਫੇਰ ਵਹੁਟੀ ਕੀ ਆਂਦੀ?
ਕੋਈ ਨੀ ਪੁੱਤ, ਮਨਾ ਕਰੀਦਾ ਹੁੰਦਾ ਵਾ। ਜਦੋਂ ਭਰਜਾਈਆਂ ਆ ਜਾਣ ਨਾ, ਫੇਰ ਥੋੜਾ ਜਿਹਾ ਬਦਲ ਜਾਈਦਾ।
ਫੇਰ ਵੀ ਉਹਨੇ ਆਖਣਾ ਸੀ ਵੀ ਖਰੇ ਮੇਰੀ ਨਨਾਣ ਆਕੜ ਕਰਨ ਡਈ ਆ ਵੀ ਜਿਹੜੀ ਚੀਜ਼ਾਂ ਖਾਣ ਲੈ ਕੇ ਨਹੀਂ ਚੱਲੀ ਹੁਣ।
ਆਦਤਾਂ ਆਪਣੀਆਂ ਬਦਲ ਲਾ, ਹੁਣ ਭਰਜਾਈ ਆ ਗਈ ਆ।
ਤੂੰ ਮੰਮੀ ਏਦਾਂ ਹੀ ਕਰਦੀ ਰਹਿਣਾ, ਮੈਂ ਮੁੰਡਾ ਵੇਖਾਂ ਭਲਾ ਕਿੱਥੇ ਆ।
ਜਾ ਵੇਖ ਲਾ।
ਹਾਂ।
ਪਤਾ ਤੇ ਮੈਨੂੰ ਸਾਰਾ ਹੀ ਆ ਵੀ ਉਹਨਾਂ ਬਣਾ ਕੇ ਦਿੱਤਾ ਕਿ ਤੂੰ ਲੈ ਕੇ ਆਈ। ਤੂੰ ਗਲ 'ਚ ਗੂਠਾ ਦਿੱਤਾ ਹੋਣਾ ਵਾ ਵੀ ਆਹ ਚੀਜ਼ ਅਬੇ ਮੈਨੂੰ ਚਾਹੀਦੀ ਆ, ਮਜਬੂਰੀ ਬਸ ਉਹਨਾਂ ਨੂੰ ਲੈ ਕੇ ਦੇਣੀ ਪਈ। ਹੁਣ ਨਵੀਂ ਸਵੀਂ ਵਹੁਟੀ ਆ, ਉਹਦੇ ਹੁੰਦੇ ਮੇਲਾ ਥੋੜਾ ਉਹਨਾਂ ਨੇ ਲਾਉਣਾ ਸੀਗਾ। ਤੈਨੂੰ ਤਾਂ ਕਿਸੇ ਤਰੀਕੇ ਨਾਲ ਉੱਥੋਂ ਤੋਰਨਾ ਹੀ ਸੀ। ਹੱਦ ਹੀ ਹੋ ਗਈ ਇਹਦੇ ਵਾਲੀ ਵੀ। ਸੂਟ ਲੈ ਆਈ ਆ, ਟਾਪਸ ਲੈ ਆਈ ਆ। ਆਣ ਕੇ ਤੇ ਕਹਿਣ ਡਈ ਆ ਵੀ ਮੇਰੀ ਮਾਂ ਨੇ ਬਣਾ ਕੇ ਦਿੱਤੇ ਆ, ਪਰ ਏਦਾਂ ਨਾ ਹੋਵੇ ਵੀ ਬਾਹਰੋਂ ਮੁੰਡੇ ਨੇ ਇਹਨੂੰ ਪੈਸੇ ਪਾਤੇ ਹੋਣ ਤੇ ਆਉਂਦੇ ਆਉਂਦਿਆਂ ਬਣਾ ਲਿਆਈ ਹੋਵੇ। ਆ ਵੀ ਮੈਨੂੰ ਲੱਗਦਾ ਵਾ ਵੀ ਸ਼ਹਿਰੋਂ ਹੀ ਚੁੱਕ ਲਿਆਈ ਆ। ਆ ਡੱਬਾ ਤੇ ਨਵਾਂ ਹੀ ਲੱਗਣ ਡਿਆ ਆਵੇ। ਆਹੋ, ਜੇ ਘਰ ਹੁੰਦਾ ਤੇ ਮਾੜਾ ਮੋਟਾ ਪੁਰਾਣਾ ਹੀ ਹੋਣਾ ਸੀ, ਨਵਾਂ ਤੇ ਨਹੀਂ ਲੈ ਕੇ ਇਹਨੂੰ ਦਿੱਤਾ। ਕੰਮ ਇਹਦੇ ਇਦਾਂ ਦੇ ਹੀ ਆ, ਉਹਦੇ ਕੋਲ ਪੈਸੇ ਲੱਲੇ ਹੋਣੇ ਆ ਵੀ ਮੰਮੀ ਦੇ ਹੁੰਦਿਆਂ ਸਿਆਣੀ ਬਣ ਜੂੰਗੀ ਵੀ ਉਹਨਾਂ ਨੇ ਬਣਾ ਕੇ ਦਿੱਤੇ ਆ। ਅਜੇ ਤਾਂ ਉਹਨਾਂ ਹੁਣ ਵਿਆਹ ਕੀਤਾ ਵਾ, ਇੰਨੀ ਮਹਿੰਗਾਈ ਦੇ ਵਿੱਚ ਤਾਂ ਕੰਮ ਮਸਾਂ ਆਪਣੇ ਹੁੰਦੇ ਆ। ਤੈਨੂੰ ਦੋਹਰੇ ਦੋਹਰੇ ਤੇਰੇ ਤੇਰੇ ਚੀਜ਼ਾਂ ਉਹਨਾਂ ਕਿੱਥੋਂ ਪਾ ਦੇਣੀਆਂ ਸੀ? ਚੱਲ ਕੋਈ ਨਹੀਂ, ਲੱਗ ਜੂ ਛੇਤੀ ਇਹ ਵੀ ਪਤਾ। ਤੁਸੀਂ ਕਿੱਥੋਂ ਆਏ ਜੇ?
ਚੱਲ ਗੋਪੀ ਪੁੱਤ ਅੰਦਰ। ਓਏ ਇਹ ਨਾ ਉੱਥੇ ਡਿਆ ਸੀ ਖੇਡਣ ਤੇ ਮੈਂ ਇਹਦੇ ਲਾਗੇ ਖਲੋਤਾ ਸੀ, ਮੈਂ ਕਿਹਾ ਨਿਆਣਾ ਨਾਲ ਲੜ ਨਾ ਪਏ।
ਅੱਛਾ, ਤੇ ਤੁਸੀਂ ਦੁਪਹਿਰੇ ਦੱਸ ਇਹਦੇ ਲਾਗੇ ਕੀ ਖਲੋਣਾ ਸੀ? ਕੰਨਾਂ ਤੇ ਮਾਰ ਕੇ ਇਹਨੂੰ ਵੀ ਨਾਲ ਉਦੋਂ ਦਾ ਲਿਆਉਣਾ ਸੀ, ਆਪ ਵੀ ਉੱਥੇ ਫਾਹੇ ਲੱਗੇ ਰਹੇ ਜੇ।
ਮੈਂ ਕਿਹਾ ਚੱਲ ਘਰ ਵੀ ਮੈਂ ਵਿਹਲਾ ਸੀ, ਕੀ ਕਰਨਾ ਸੀ।
ਆਹੋ, ਵਿਹਲਾ ਸੀ ਤੇ ਧੁੱਪੇ ਇਹਦਾ ਕਰਕੇ ਖਲੋਤੇ ਰਹਿਣਾ ਸੀ ਉੱਥੇ।
ਮਾਂ ਇਹਦੀ ਆਈ ਨਹੀਂ ਅਜੇ?
ਆ ਗਈ ਆ, ਮਾਂ ਤੇ ਆ ਗਈ ਆ, ਐਡਾ ਅਖਰੋਟਾਂ ਦਾ ਡੱਬਾ ਫੜਿਆ ਵਾ।
ਅੱਛਾ।
ਨਾਲ ਮੇਰੀ ਮਾਂ ਨੇ ਮੈਨੂੰ ਟਾਪਸ ਬਣਾ ਦਿੱਤੇ ਆ। ਮੇਰੀ ਗੱਲ ਸੁਣੋ, ਅਜੇ ਤਾਂ ਹੁਣ ਵਿਆਹ ਕੀਤਾ ਵਾ ਤੇ ਇੰਨੀ ਮਹਿੰਗਾਈ ਦੇ ਵਿੱਚ ਤੇ ਮਸਾਂ ਆਪਣੇ ਕੰਮ ਸਰਦੇ ਆ। ਮੈਨੂੰ ਲੱਗਦਾ ਤੁਹਾਡੇ ਮੁੰਡੇ ਨੇ ਪੈਸੇ ਪਾਤੇ ਆ ਇਹਨੂੰ ਤੇ ਆਉਂਦੀ ਆਉਂਦੀ ਸ਼ਹਿਰੋਂ ਬਣਾ ਲਿਆਈ ਤੇ ਨਾਲ ਹੀ ਅਖਰੋਟ ਚੁੱਕ ਲਿਆਈ ਆ।
ਓ ਰਮਨ, ਤੂੰ ਕਾਹਨੂੰ ਇੰਨੀ ਟੈਨਸ਼ਨ ਲੈਣ ਡਈ ਆ?
ਹਾਂ।
ਉਹ ਜੋ ਮਰਜ਼ੀ ਲਿਆਵੇ ਨਾ ਲਿਆਵੇ, ਉਹਦੀ ਮਾਂ ਨੇ ਦੇਤਾ ਹੋਊਗਾ, ਇਹ ਚ ਕਿਹੜੀ ਗੱਲ ਵਾ?
ਆਹੋ, ਦੇਤਾ ਮਾਂ ਨੇ, ਮੈਨੂੰ ਨਹੀਂ ਪਤਾ। ਪਹਿਲਾਂ ਨਾ ਕਦੀ ਮਾਂ ਨੇ ਦਿੱਤਾ, ਹੁਣ ਹੀ ਅਖਰੋਟ ਦੇਣ ਲੱਗੀ ਇਹਨੂੰ।
ਉਹ ਚੱਲ ਰਮਨ, ਆਈ ਤੇ ਉਹ ਆਈ ਆ, ਉਹਨੂੰ ਟਿਕ ਤੇ ਲੈਣ ਦੇ 10 ਮਿੰਟ।
ਤੇ ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਗੱਲ ਹੀ ਕੀਤੀ ਆ, ਫਾਹੇ ਤੇ ਨਹੀਂ ਲਾਤਾ ਉਹਨੂੰ ਮੈਂ ਆਈ ਆ ਤੇ।
ਗੱਲ ਕਾਹਦੀ ਕੀਤੀ, ਆਉਂਦੇ ਤੇ ਤੂੰ ਮੈਨੂੰ ਡਹਿ ਪਈ ਆ ਦੱਸਣ।
ਆਹੋ, ਤੁਸੀਂ ਮੇਰੇ ਦੁਆਲੇ ਰਿਹਾ ਕਰੋ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਨਾ ਕਿਹਾ ਕਰੋ।
ਚਾਹ ਪਾਣੀ ਤੇ ਦੇਣਾ ਸੀ ਪਹਿਲਾਂ।
ਦਿੰਨੀ ਆ ਉਹਨੂੰ ਨਾਲ ਮੈਂ ਪੰਜੀਰੀ ਬਣਾ ਕੇ, ਖਲੋ ਜਾਓ ਜਰੀ ਕੁ।
ਇਹ ਜਨਾਨੀ ਨਹੀਂ ਸੁਧਰ ਸਕਦੀ ਵੀ ਦੱਸ ਅਜੇ ਆਈ ਆ ਤੇ ਚਾਹ ਪਾਣੀ ਤੇ ਉਹਨੂੰ ਪੀ ਲੈਣ ਦੇ, ਐਡਾ ਡੱਬਾ ਚੁੱਕਿਆ ਵਾ। ਜੇ ਹੁਣ ਪਿੰਡ ਗਈ ਤੇ ਮਾਂ ਪਿਓ ਨੇ ਦੇਣਾ ਨਹੀਂ ਸੀ ਉਹਨੂੰ ਕੁਛ ਵੀ? ਉਹ ਨਾ ਲਿਆਉਂਦੀ ਤੇ ਤਾਂ ਵੀ ਇਹਨੇ ਗੱਲਾਂ ਕਰਨੀਆਂ ਸੀ ਵੀ ਤੂੰ ਰੱਖੜੀ ਲੈ ਕੇ ਗਈ ਸੀ ਤੇ ਕੀ ਦਿੱਤਾ ਮਾਂ ਪਿਓ ਨੇ। ਇਹਦਾ ਵੀ ਕੋਈ ਹਾਲ ਨਹੀਂ ਜਨਾਨੀ ਦਾ ਵੀ।
ਹਾਏ ਮੈਂ ਮਰ ਜਾਂ, ਗੱਲਾਂ ਕਰਨ ਨੂੰ ਕਿੱਡੀ ਸ਼ੇਰ ਈ, ਆਉਂਦੀ ਮੇਰੇ ਦੁਆਲੇ ਹੋ ਗਈ ਆ ਤੇ ਕਿੱਦਾਂ ਰਸੋਈ 'ਚ ਖਲਾਰਾ ਪਾਇਆ ਈ ਓ। ਹਾਏ ਹਾਏ, ਕਦੋਂ ਦਾ ਮੁੰਡਾ ਆਇਆ ਈ ਓ ਤੇ ਟਿਫਨ ਵੀ ਉਹਦਾ ਮਾਂਜਣ ਵਾਲਾ ਈ ਓ। ਬਸ ਇਹੋ ਈ ਓ ਵੀ ਆਪਣਾ ਨਾ ਲਿੰਬ ਪੋਚ ਕੇ ਤੇ ਉਹ ਬੈਠੀ ਰਵਾਂ ਤੇ ਕੰਮ ਦਾ ਤੇ ਮਸਾ ਜਿੰਨਾ ਨਹੀਂ ਨਾ ਹੈਗਾ ਇਹਨੂੰ। ਕਿੰਨਾ ਕੰਮ ਹੁਣ ਮੈਨੂੰ ਕਰਨਾ ਪੈਣਾ।
ਮੰਮਾ ਜੀ, ਤੁਸੀਂ ਆ ਗਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰਾ ਪੁੱਤ ਕਿੱਥੇ ਗਿਆ ਸੀ?
ਮੈਂ ਖੇਡਣ ਗਿਆ ਸੀ।
ਹਾਏ ਪੁੱਤ, ਤੂੰ ਕੀ ਬਣਿਆ ਵਾ ਵੇਖ।
ਦਾਦੀ ਨੇ ਤੇਰਾ ਸਿਰ ਵੀ ਨਹੀਂ ਵਾਹਿਆ?
ਮੰਮਾ, ਦਾਦੀ ਨੇ ਮੈਨੂੰ ਰੋਟੀ ਵੀ ਨਹੀਂ ਦਿੱਤੀ, ਬਈ ਰੋਟੀ ਦਿੰਦੇ ਰਹੇ ਸਕੂਲੇ। ਮੈਂ ਤੁਸੀਂ ਕਿਹਾ ਨਾ ਛੁੱਟੀ ਨਹੀਂ ਕਰਨੀ, ਮੈਂ ਛੁੱਟੀ ਨਹੀਂ ਕੀਤੀ, ਪਰ ਉਹਨਾਂ ਨੇ ਮੈਨੂੰ ਸਕੂਲੇ ਰੋਟੀ ਨਹੀਂ ਦਿੰਦੇ ਰਹੇ, 5 ਰੁਪਈਏ ਦੇ ਦਿੰਦੇ ਰਹੇ ਰੋਜ਼।
ਹਾਏ, ਤੇ ਇਦਾਂ ਹੀ ਆਉਂਦਾ ਰਿਹਾ ਭੁੱਖਾ ਹੀ ਸਕੂਲੇ?
ਤੁਸੀਂ ਕਿਹਾ ਸੀ ਉਦੋਂ ਛੁੱਟੀ ਨਹੀਂ ਕਰਨੀ, ਅੱਗੇ ਬਾਅਦ ਮੈਨੂੰ ਛੱਡ ਕੇ ਨਾ ਜਾਇਆ ਕਰਿਓ।
ਹਾਏ ਮੈਂ ਮਰ ਜਾ, ਮੇਰਾ ਪੁੱਤ ਵੇਖ ਕੀ ਬਣਿਆ ਵਾ ਵੇਖ। ਨਹੀਂ, ਹੁਣ ਨਹੀਂ ਮੈਂ ਤੈਨੂੰ ਛੱਡ ਕੇ ਜਾਣਾ, ਹੁਣ ਮੈਂ ਜਦੋਂ ਜਾਇਆ ਕਰੂੰਗੀ ਨਾ, ਮੈਂ ਆਪਣੇ ਪੁੱਤ ਨੂੰ ਨਾਲ ਹੀ ਲੈ ਜਾਇਆ ਕਰੂੰਗੀ। ਚੱਲ ਪਹਿਲਾਂ ਮੈਂ ਤੇਰਾ ਨਾ ਸਿਰ ਵਾਵਾਂ ਤੇ ਫੇਰ ਮੈਂ ਰਸੋਈ ਚੋਂ ਖਲਾਰਾ ਚੁੱਕਦੀ। ਤੂੰ ਖਾਣਾ ਤਾਂ ਨਹੀਂ ਹੁਣ ਕੋ?
ਭੁੱਖ ਲੱਗੀ ਆ।
ਚੱਲ ਕੋਈ ਨਹੀਂ, ਪਹਿਲਾਂ ਮੇਰਾ ਪੁੱਤ ਸਿਰ ਵਾਹ ਲਾ, ਫਿਰ ਮੈਂ ਆਪਣੇ ਪੁੱਤ ਨੂੰ ਖਾਣ ਨੂੰ ਦਿੰਨੀ ਆ। ਲਿਆਂਦੀ ਆ ਮੈਂ ਚੀਜ਼ੀ ਤੇਰੇ ਵਾਸਤੇ, ਠੀਕ ਆ? ਚੱਲ ਆ ਪਹਿਲਾਂ ਸਿਰ ਵਾਵਾਂ ਮੈਂ ਆਪਣੇ ਪੁੱਤ ਦਾ ਕੀ ਬਣਾਇਆ ਵਾ ਤੇ ਗੱਲਾਂ ਕਰਨ ਨੂੰ ਕਿੱਡੀ ਸ਼ੇਰ ਵਾ। ਸਾਰਾ ਸਿਆਪਾ ਹੁਣ ਮੈਨੂੰ ਕਰਨਾ ਪੈਣਾ ਇਹਦਾ।
ਠੀਕ।
ਬਾਅਦ ਚ ਗੱਲ ਕਰ ਲਈ।
ਆ ਕੀ ਗੱਲ ਹੋਈ? ਹੱਥੋਂ ਮੇਰੇ ਫੋਨ ਖੋਹ ਲਿਆ, ਅਗਲੀ ਕੀ ਸੋਚੂਗੀ?
ਗੱਲ ਹੋਈ।
ਮੈਨੂੰ ਕੱਟ ਤੇ ਲੈਣ ਦਿੰਦੇ।
ਕੋਈ ਗੱਲ ਨਹੀਂ ਆ, ਉਹਦਾ ਫੇਰ ਫੋਨ ਆ ਜਾਣਾ ਘੰਟੇ ਬਾਅਦ।
ਤੇ ਕਿਉਂ ਇਹਨੇ ਤਪੇ ਆ? ਇਹ ਕੀ ਗੱਲ ਹੋਈ ਆ?
ਉਹ ਕੁੜੀ ਨੂੰ ਕੀ ਕਿਹਾ ਸੀ ਤੂੰ?
ਕੀ ਕਿਹਾ ਉਹਨੂੰ ਮੈਂ?
ਆਣ ਕੇ ਉਹ ਵਿਚਾਰੀ ਡਈ ਆ ਸਫਾਈ ਸਫੂਈ ਕਰਨ, ਹੋਰ ਕੀ ਕਰੇ ਉਹ?
ਤੇ ਕਿਹਾ ਕੀ ਮੈਂ? ਮੈਨੂੰ ਪਤਾ ਤੇ ਲੱਗੇ।
ਉਹ ਕਹਿਣ ਡਈ ਆ ਵੀ ਮੈਨੂੰ ਕਹਿੰਦੀ ਤੂੰ ਇੰਨੇ ਦਿਨ ਲਾ ਕੇ ਕਿਉਂ ਆਈ ਆ ਉੱਥੇ?
ਮੇਰੀ ਸੁਣ ਲਓ ਗੱਲ, ਜਿੱਦਾਂ ਕਹਿੰਦੀ ਆ ਨਾ ਉਦਾਂ ਤੁਸੀਂ ਮੰਨੀ ਜਾਂਦੇ ਜੇ। ਮੈਂ ਤਾਂ ਕੋਈ ਗੱਲ ਨਹੀਂ ਕੀਤੀ ਉਹਦੇ ਨਾਲ।
ਜੇ ਉਹ ਚਲੀ ਗਈ ਸੀ ਤੇ ਆਖਰ ਕਿੱਧਰ ਦੀ ਆ ਗਈ?